ਚੁੱਕੇ ਨੇ ਤੇ ਨਾਲ ਹੀ ਪੰਜਾਬ ਸਰਕਾਰ ਤੋਂ ਸਟੇਟ ਅਵਾਰਡ ਵੀ ਹਾਸਲ ਕਰ ਚੁੱਕੇ ਨੇ।
ਸੋਹਣੀ ਸੁੱਤੀ ਸੇਜ ਤੇ ਉਹਨੂੰ ਸੁਪਨਾ ਆਇਆ। ਸੋਹਣੀ ਸੁੱਤੀ ਸੇਜ ਤੇ ਉਹਨੂੰ ਸੁਪਨਾ ਆਇਆ, ਉਹਦੇ ਘਰ ਵਿੱਚ ਕਾਲੀ ਨਾਗਣੀ ਜੀ ਨੇ ਡੰਗ ਚਲਾਇਆ ਤੇ ਉਹ ਅੱਬੜ ਵਾਏ ਉੱਠਦੀ ਉਹਦਾ ਜੀ ਘਬਰਾਇਆ।
ਨਿੰਦਰ ਘੁਗਿਆਣਵੀ ਨੇ ਸਨ 1988 ਵਿੱਚ ਪੰਜਾਬੀ ਗਾਇਕੀ ਦੇ ਬਾਬਾ ਬੋਹੜ ਉਸਤਾਦ ਲਾਲ ਚੰਦ ਯਮਲਾ ਜੱਟ ਨੂੰ ਆਪਣਾ ਉਸਤਾਦ ਧਾਰਿਆ। ਨਿੰਦਰ ਦੀ ਪਹਿਲੀ ਕਿਤਾਬ 1994 ਵਿੱਚ ਛਪੀ, ਜਿਸ ਨੂੰ ਭਾਰਤ ਦੇ ਸਾਬਕਾ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਨੇ ਰਿਲੀਜ਼ ਕੀਤਾ। ਹੁਣ ਤੱਕ ਨਿੰਦਰ ਦੀਆਂ 38 ਪੁਸਤਕਾਂ ਛਪ ਚੁੱਕੀਆਂ ਨੇ। ਨਿੰਦਰ ਘੁਗਿਆਣਵੀ ਨੇ ਪੰਜਾਬ ਦੇ ਲੋਕ ਗਾਇਕਾਂ ਯਮਲਾ ਜੱਟ, ਸੁਰਿੰਦਰ ਕੌਰ, ਜਗਦੇਵ ਸਿੰਘ ਜੱਸੋਵਾਲ, ਪੂਰਨ ਸ਼ਾਹ ਕੋਟੀ ਤੇ ਕਰਨੈਲ ਸਿੰਘ ਪਾਰਸ ਸਮੇਤ ਅਨੇਕਾਂ ਕਲਾਕਾਰਾਂ ਤੇ ਸਾਹਿਤਕਾਰਾਂ ਬਾਰੇ ਖੋਜ ਕੀਤੀ। ਉਸ ਦੀਆਂ ਲਿਖਤਾਂ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ, ਭਾਸ਼ਾ ਵਿਭਾਗ ਪਟਿਆਲਾ ਨੇ ਪ੍ਰਕਾਸ਼ਿਤ ਕੀਤਾ ਹੈ। ਨਿੰਦਰ ਨੂੰ ਹਾਲ ਹੀ ਵਿੱਚ ਪੰਜਾਬ ਸਰਕਾਰ ਵੱਲੋਂ ਸਟੇਟ ਅਵਾਰਡ, ਭਾਸ਼ਾ ਵਿਭਾਗ ਪੰਜਾਬ ਵੱਲੋਂ ਭਾਈ ਵੀਰ ਸਿੰਘ ਪੁਰਸਕਾਰ ਭੇਂਟ ਕੀਤੇ ਗਏ ਨੇ। ਇਸ ਤੋਂ ਇਲਾਵਾ ਘੁਗਿਆਣਵੀ ਨੂੰ ਕੈਨੇਡਾ ਦੇ ਪ੍ਰਧਾਨ ਮੰਤਰੀ, ਇੰਗਲੈਂਡ ਦੇ ਪਾਰਲੀਮੈਂਟ ਹਾਲ ਸਮੇਤ ਆਸਟ੍ਰੇਲੀਆ ਅਤੇ ਅਮਰੀਕਾ ਵਿੱਚ ਵੀ ਸਨਮਾਨਿਤ ਕੀਤਾ ਗਿਆ ਹੈ।
ਮੇਰੀ ਉਮਰ ਬਹੁਤ ਛੋਟੀ ਸੀ ਤੇ ਛੋਟੀ ਉਮਰ 'ਚ ਹੀ ਮੈਨੂੰ ਵੱਡਿਆਂ ਸੰਗ ਬਹਿਣ ਦਾ ਮੌਕਾ ਮਿਲਿਆ ਤੇ ਫਿਰ ਮੈਂ ਇੱਕ ਕਿਤਾਬ ਲਿਖੀ, ਵੱਡਿਆਂ ਦੀ ਸੱਥ। ਉਸ ਕਿਤਾਬ ਨੂੰ ਪੰਜਾਬ ਸਰਕਾਰ ਦੇ ਭਾਸ਼ਾ ਵਿਭਾਗ ਨੇ ਭਾਈ ਵੀਰ ਸਿੰਘ ਪੁਰਸਕਾਰ ਦੇ ਕੇ ਮਾਣ ਦਿੱਤਾ। ਕਦੇ ਵੀ ਕਵਿਤਾ ਨੂੰ ਪੜ੍ਹਿਆ ਬੜੀ ਸ਼ਿੱਦਤ ਨਾਲ, ਡੂੰਘਾਈ ਨਾਲ, ਗੀਤ ਨਹੀਂ ਲਿਖੇ, ਕਵਿਤਾ ਨਹੀਂ ਲਿਖੀ, ਪਰ ਪੜ੍ਹਿਆ ਬਹੁਤ, ਸੁਣਿਆ ਬਹੁਤ। ਪਰ ਇਹਦੇ ਬਾਵਜੂਦ ਸੰਗੀਤਕਾਰੀ ਜਿਹੜੀ ਇੱਕ ਲੈਅ ਹੈ, ਤੁਕਬੰਦੀ, ਉਹ ਅੰਦਰ ਜਾਗਦੀ ਰਹੀ ਤੇ ਚੰਗੀਆਂ ਕਵਿਤਾਵਾਂ ਮੇਰਾ ਮਨ ਮੋਹਦੀਆਂ ਰਹੀਆਂ।
ਨਿੰਦਰ ਨੇ ਮੁੱਢਲੀ ਸਿੱਖਿਆ ਆਪਣੇ ਪਿੰਡ ਘੁਗਿਆਣਾ ਦੇ ਸਰਕਾਰੀ ਹਾਈ ਸਕੂਲ ਤੋਂ ਹੀ ਲਈ। ਸੰਗੀਤਕਾਰ ਬਣਨ ਦੀ ਚਾਹਤ ਨੇ ਉਸ ਨੂੰ ਮੈਟ੍ਰਿਕ ਪਾਸ ਨਹੀਂ ਕਰਨ ਦਿੱਤੀ, ਪਰ ਕਿਸਮਤ ਨੇ ਉਸ ਨੂੰ ਸੰਗੀਤਕਾਰ ਦੀ ਜਗ੍ਹਾ ਸਾਹਿਤਕਾਰ ਬਣਾ ਦਿੱਤਾ। ਨਿੰਦਰ ਘੁਗਿਆਣਵੀ ਪੰਜਾਬ ਭਾਸ਼ਾ ਵਿਭਾਗ ਦੇ ਸਲਾਹਕਾਰ ਮੈਂਬਰ ਵੀ ਰਹਿ ਚੁੱਕੇ ਨੇ। ਆਪ ਨੇ ਇੰਗਲੈਂਡ ਦੀ ਯਾਤਰਾ ਬਾਰੇ ਸਫ਼ਰਨਾਮਾ ਕਿਤਾਬ ਵੀ ਲਿਖੀ। ਹੈਰਾਨੀ ਦੀ ਗੱਲ ਇਹ ਹੈ ਕਿ ਨਿੰਦਰ ਖੁਦ ਮੈਟ੍ਰਿਕ ਤੱਕ ਨਹੀਂ ਪੜ੍ਹਿਆ, ਪਰ ਉਸ ਦੀਆਂ ਲਿਖਤਾਂ ਉੱਤੇ ਐਮਫਿਲ ਕਰਵਾਈ ਗਈ ਹੈ ਅਤੇ ਐਮਏ ਬੀਏ ਦੇ ਕੋਰਸਾਂ ਵਿੱਚ ਆਪ ਦੀਆਂ ਲਿਖਤਾਂ ਨੂੰ ਸ਼ਾਮਲ ਕੀਤਾ ਗਿਆ ਹੈ। ਘੁਗਿਆਣਵੀ ਤੇ ਜਿੱਥੇ ਪਿੰਡ ਵਾਸੀਆਂ ਨੂੰ ਨਾਜ਼ ਹੈ, ਉੱਥੇ ਉਹਨਾਂ ਦੀ ਮਾਂ ਆਪਣੇ ਪੁੱਤਰ ਦੀ ਕਾਮਯਾਬੀ ਤੋਂ ਕਾਫੀ ਖੁਸ਼ ਹੈ।
ਸਾਰਿਆਂ ਦਾ ਨਾਂ ਰੋਸ਼ਨ ਕੀਤਾ। ਮੈਨੂੰ ਖੁਸ਼ੀ ਬਹੁਤ ਚੜ੍ਹਦੀ ਹੈ ਜਦੋਂ ਇਸ ਤਰ੍ਹਾਂ ਕਰਦਾ ਨਾ ਵੀ ਪਤਾ ਲੱਗਦਾ, ਮੈਨੂੰ ਵਧਾਈ ਦਿੰਦੇ ਲੋਕ, ਬਹੁਤ ਮੈਨੂੰ ਖੁਸ਼ੀ ਚੜ੍ਹਦੀ ਹੈ, ਮੇਰੇ ਪੁੱਤ ਨੇ ਇੱਥੋਂ ਤੱਕ ਕੀਤਾ। ਇੰਨੀ ਸਾਡੀ ਵੈਲਿਊ ਹੈ ਹੀ ਨਹੀਂ ਸੀ ਪੁੱਤ ਜਿੰਨੀ ਇੰਨੀ ਵਧਾਈ ਹੈ।
ਇਸ ਲੈਵਲ ਦਾ ਕੋਈ ਵਿਰਲਾ ਆਦਮੀ ਆ ਜਿਹੜਾ ਪਿੰਡ ਦਾ ਐਡਾ ਵਧੀਆ ਕੰਮ ਕਰਦਾ ਹੈ।
ਛੋਟੀ ਉਮਰ ਦੇ ਵਿੱਚ ਇਹਨਾਂ ਨੇ ਬਹੁਤ ਨਾਮ ਖੱਟਿਆ।
ਨਿੰਦਰ ਨੇ ਹੁਣ ਤੱਕ ਪੰਜਾਬੀ ਸੱਭਿਆਚਾਰ, ਸਾਹਿਤ, ਲੋਕ ਗਾਇਕੀ, ਲੋਕ ਕਲਾਵਾਂ ਅਤੇ ਮਾਂ ਬੋਲੀ ਦੇ ਪ੍ਰਚਾਰ ਤੇ ਪ੍ਰਸਾਰ ਲਈ ਆਪਣੀ ਅਨੇਕਾਂ ਲਿਖਤਾਂ ਰਾਹੀਂ ਹੰਭਲਾ ਮਾਰਿਆ ਹੈ। ਆਪ ਨੇ ਬਲਵੰਤ ਗਾਰਗੀ ਅਤੇ ਸ਼ਿਵ ਕੁਮਾਰ ਬਟਾਲਵੀ ਬਾਰੇ ਵੀ ਕਿਤਾਬਾਂ ਲਿਖੀਆਂ ਨੇ। ਨਿੰਦਰ ਦੀ ਲਿਖੀ ਸਵੈਜੀਵਨੀ ਮੈਂ ਸਾਂ ਜੱਜ ਦਾ ਅਰਦਲੀ ਬਹੁਤ ਚਰਚਿਤ ਹੋਈ ਅਤੇ ਇਸ ਉੱਤੇ ਇੱਕ ਟੈਲੀਫਿਲਮ ਵੀ ਬਣ ਚੁੱਕੀ ਹੈ। ਨਿਊਜ਼ ਡੈਸਕ ਤੋਂ ਸੁਖਜਿੰਦਰ ਸਿੰਘ ਦੇ ਨਾਲ ਅਮਨਦੀਪ, ਫਰੀਦਕੋਟ, ਪੀਟੀਸੀ ਨਿਊਜ਼।
ਫਰੀਦਾਬਾਦ ਦੇ ਵਿੱਚ ਹੀ ਚੱਲ ਰਹੇ 28ਵੇਂ ਸੂਰਜ।